ਜਿੰਨੇ ਮਰਜ਼ੀ ਅਪਡੇਟ ਆ ਜਾਣ, ਜਿੰਨੀਆਂ ਮਰਜ਼ੀ ਨੈਗੇਟਿਵ ਥੰਬਨੇਲਸ ਦੀਆਂ ਵੀਡੀਓ ਆ ਜਾਣ, ਜਿੰਨੀਆਂ ਮਰਜ਼ੀ ਨਿਊਜ਼ ਆਰਟੀਕਲ ਆ ਜਾਣ, ਪਰ ਪੰਜਾਬੀਆਂ ਦੀ ਪਹਿਲੀ ਪਸੰਦ Canada ਹੀ ਰਹਿਣਾ। ਸੋ ਇਹਦੇ 'ਚ ਤਾਂ ਕੋਈ ਦੋ ਰਾਏ ਹੈ ਨਹੀਂ, ਡਾਊਟ ਹੀ ਹੈ ਨਹੀਂ। ਪਿਛਲੇ ਸਮੇਂ 'ਚ ਜਾ ਕੇ ਦੇਖੋ ਕਿ ਬਾਰ-ਬਾਰ ਇਹ ਚੀਜ਼ਾਂ ਹੁੰਦੀਆਂ ਆਈਆਂ। ਇੱਕ ਚੀਜ਼ ਮੰਨ ਕੇ ਚੱਲੋ, ਨੈਗੇਟਿਵਿਟੀ ਹਮੇਸ਼ਾ ਨਾ ਜ਼ਿਆਦਾ ਵੱਧਦੀ ਫੁੱਲਦੀ ਆ। ਅੱਜ ਦੀ ਡੇਟ 'ਚ ਜਿਹੜਾ ਸਮਾਂ ਰਹਿ ਗਿਆ ਨਾ, ਜੋ ਮੈਂ ਪਰਸਨਲੀ ਮੰਨਦਾ ਵਾਂ, ਸਮਾਂ ਰਹਿ ਗਿਆ ਸਿਰਫ ਵਿਊਜ਼ ਦਾ। ਵੀਡੀਓ ਤੇ ਵਿਊਜ਼ ਕਿੰਨੇ ਹੁੰਦੇ, ਜਿੰਨਾ ਮਰਜ਼ੀ ਬੰਦਾ ਜ਼ਿਆਦਾ ਬੰਦਾ ਨੈਗੇਟਿਵ ਬੋਲਦਾ ਨਾ, ਉਹਦੀ ਵੀਡੀਓ ਜ਼ਿਆਦਾ ਚੱਲਦੀ ਆ। ਉਹ ਅਗਲਾ ਤਾਂ ਆਪਣੀ ਕਮਾਈ ਕਰ ਜਾਂਦਾ, ਪਰ ਜਿਹੜਾ ਵਿਚਾਰਾ ਭਲਾ ਮਾਨਸ ਬੰਦਾ, ਸ਼ਰੀਫ ਬੰਦਾ ਘਰ ਬੈਠਾ ਵੀਡੀਓ ਦੇਖ ਰਿਹਾ, ਉਹਦੇ ਤਾਂ ਕਿਤੇ ਨਾ ਕਿਤੇ ਦਿਲ ਤੇ ਗੜੀ ਨਾ ਸੁਪਨੇ, ਟੈਨਸ਼ਨ, ਰਾਤ ਦੀਆਂ ਨੀਂਦਾਂ ਉੱਡ ਜਾਂਦੀਆਂ। ਸੋ ਅੱਜ ਜਿਹੜੀਆਂ ਗੱਲਾਂ ਬਹੁਤ ਰਿਊਮਰਸ ਜਿਹੜੇ ਆ ਰਹੇ ਆ ਨਾ ਕਿ ਹੁਣ ਜਿਹੜੇ ਆਪੋਜੀਸ਼ਨ, Canada 'ਚ ਵੀ ਨਾ ਹੁਣ ਇਲੈਕਸ਼ਨਸ ਆ, ਸਭ ਨੂੰ ਪਤਾ ਹੈਗਾ, ਜਿਹੜੇ ਰਿਊਮਰਸ ਆ ਰਹੇ ਆ ਕਿ ਹੁਣ ਨਵੀਂ ਸਰਕਾਰ ਨੇ ਸਟੇਟਮੈਂਟਾਂ ਦੇਣੀਆਂ ਸ਼ੁਰੂ ਕਰਤੀਆਂ, ਜਿਹੜੀ ਆਪੋਜੀਸ਼ਨ ਪਾਰਟੀ ਜਿਹੜੀ ਉਮੀਦ ਹੈ ਕਿ ਉਹ ਰੂਲਿੰਗ ਪਾਰਟੀ ਬਣ ਜੂਗੀ, ਹੁਣ ਸਟੱਡੀ visa ਘਟ ਜਾਊਗਾ ਜਾਂ ਬੱਚਾ ਜਿਹੜਾ ਪੜ੍ਹੂਗਾ ਉਹ 100% ਪੜ੍ਹ ਕੇ ਵਾਪਸ ਆਊਗਾ। ਬੇਟਾ, ਮੈਂ ਤਾਂ ਕਹੂੰਗਾ ਗੱਲਾਂ ਹੀ ਆ, ਇਹ ਕੁਛ ਨਹੀਂ ਹੋਣ ਲੱਗਾ, ਨਾ ਹੀ ਅੱਜ ਤੱਕ ਕੁਛ ਹੋਇਆ। ਸੋ ਇਹ ਚੀਜ਼ਾਂ ਨੂੰ ਮੈਂ ਦੁਬਾਰਾ ਕਹਿੰਦਾ ਹੁੰਦਾ, ਇੱਕ ਵਾਰੀ ਫਿਰ ਇਸ ਚੀਜ਼ ਨੂੰ ਨੋਟ ਕਰ ਲਓ, ਸਿਰਫ ਵਿਊਜ਼ ਦੀ ਹੀ ਦੁਨੀਆ ਰਹਿ ਗਈ ਅੱਜ ਦੀ ਡੇਟ ਦੇ ਵਿੱਚ ਸੋਸ਼ਲ ਮੀਡੀਆ ਤੇ, ਹੋਰ ਕੁਛ ਨਹੀਂ ਬਚਿਆ। ਜੇ ਕੋਈ ਅੱਜ ਚੱਜ ਦੀ ਵੀਡੀਓ ਕੋਈ ਪਾ ਦੇਵੇ ਨਾ ਕਿ ਹਾਂ ਦੋ ਭਰਾਵਾਂ 'ਚ ਕਿੰਨਾ ਪਿਆਰ ਆ, ਬੇਟਾ ਕੋਈ ਨਹੀਂ ਦੇਖਦਾ। ਦੋ ਭਰਾਵਾਂ ਦੇ ਵਿੱਚ ਕਿੰਨੀ ਮੈਂ ਕਦੀ ਫੁੱਟ ਪੈ ਗਈ, ਭਰਾ ਭਰਾ ਨੂੰ ਮਾਰ ਗਿਆ, ਆਹ ਹੋ ਗਿਆ। ਜਿੰਨੀ ਜ਼ਿਆਦਾ ਮਸਾਲੇ ਵਾਲੀ ਵੀਡੀਓ ਹੋਊਗੀ ਨਾ, ਉਨੀ ਜ਼ਿਆਦਾ ਜਿਹੜੀ ਕਿ ਉਹ ਵੀਡੀਓ ਨੂੰ ਵਿਊਜ਼ ਹੁੰਦੇ ਆ। ਜਿਹਨੇ ਵੀਡੀਓਜ਼ ਪਾਈ, ਅਗਲਾ ਤਾਂ ਆਪਣਾ ਕਾਰੋਬਾਰ ਚਲਾ ਲੈਂਦਾ। ਸੋ ਇਹਨਾਂ ਚੀਜ਼ਾਂ ਦੇ ਵੱਧ ਤੋਂ ਵੱਧ ਜ਼ਰੂਰ ਬਚੋ। ਸੋ ਸਟੂਡੈਂਟ visa ਕੋਈ ਨਵਾਂ ਨਹੀਂ ਚੱਲਣ ਲੱਗਾ। ਸਟੂਡੈਂਟ visa 'ਚ ਆ ਕਿ ਨਵੀਆਂ ਨਵੀਆਂ ਕੀ ਔਖਲਾਂ ਨਹੀਂ ਆਈਆਂ। ਸਟੂਡੈਂਟ visa 'ਚ ਹਮੇਸ਼ਾ ਸ਼ੁਰੂ ਤੋਂ ਹੀ ਮੈਂ ਤਾਂ ਕਹੂੰਗਾ ਇਹ ਟਾਈਮ ਪੀਰੀਅਡ ਹੁੰਦਾ ਜਿਹੜੀ ਕਿ ਚੱਲਦੀਆਂ ਰਹਿੰਦੀਆਂ, ਅਪ ਡਾਊਨਸ ਚੱਲਦੇ ਰਹਿੰਦੇ ਆ। ਸੋ ਡਰਨ ਦੀ ਲੋੜ ਕਿਸੇ ਵੀ ਸਟੂਡੈਂਟਸ ਨੂੰ, ਪੇਰੈਂਟਸ ਨੂੰ ਨਹੀਂ ਹੈਗੀ। ਤੇ ਸਪੈਸ਼ਲੀ ਜਿਹੜੇ ਬੱਚੇ ਉੱਧਰਲੀਆਂ ਵੀਡੀਓਜ਼ ਦੇਖ ਰਹੇ ਨਾ ਵਲੌਗਰਸ ਦੀਆਂ ਕਿ Canada ਕੰਮ ਨਹੀਂ ਹੈਗਾ, Canada ਮਤਲਬ ਕਿ ਹੁਣ ਕੁਛ ਨਹੀਂ ਰਿਹਾ। ਸੋ ਬੇਟਾ, ਮੈਂ ਤਾਂ ਦੁਬਾਰਾ ਕਹੂੰਗਾ, ਆਪਣੀਆਂ ਰੋਟੀਆਂ ਸੇਕੀਆਂ ਜਾ ਰਹੀਆਂ। ਸੋ ਮਾਫੀ ਚਾਹੁੰਦਾ, ਕਦੇ ਲਈ ਕਿਸੇ ਲਈ ਮਾੜਾ ਚੰਗਾ ਕਹਿਣਾ ਮੈਂ ਆਪਣੇ ਅਸੂਲਾਂ ਦੇ ਖਿਲਾਫ ਸਮਝਦਾ, ਪਰ ਇਹ ਚੀਜ਼ ਤਾਂ ਕਹਿਣੀ ਚਾਹੁੰਦਾ, ਅੱਜ ਜਿੰਨੇ ਵਲੌਗਰਸ ਨੇ ਉਹ ਵੀਡੀਓਜ਼ ਬਣਾਈਆਂ ਸੀਗੀਆਂ ਨਾ, ਅੱਜ ਉਹ ਸਾਰੇ ਵਲੌਗਰਸ ਹੁਣ ਪ੍ਰਮੋਸ਼ਨਲ ਵੀਡੀਓਜ਼ ਬਣਾ ਰਹੇ ਆ, ਕੋਈ ਰੈਸਟੋਰੈਂਟ ਦੀ ਕਰ ਰਿਹਾ ਕੋਈ ਮਸ਼ਹੂਰੀ ਜਾਂ ਕੋਈ ਕਿਸੇ ਦੇ ਬਿਜ਼ਨਸ ਦੀ ਕਰ ਰਿਹਾ। ਸੋ ਆਪਣੇ ਉਹ ਪੈਸੇ ਕਮਾ ਰਹੇ ਆ। ਸੋ ਉਹੀ ਨਾ ਨੈਗੇਟਿਵਿਟੀ ਬੋਲ ਬੋਲ ਕੇ ਉਹਨਾਂ ਨੇ ਤਾਂ ਆਪਣਾ ਕਾਰੋਬਾਰ ਚਲਾ ਲਿਆ। ਬਟ ਗੱਲ ਕੀ ਹੈਗੀ, ਇਹ ਚੀਜ਼ਾਂ ਮੈਂ ਤੁਹਾਨੂੰ ਨਾ ਪਤਾ ਕਿਉਂ ਕਹਿ ਰਿਹਾ। ਸੋ ਇਹ ਚੀਜ਼ ਨਾ ਮੈਨੂੰ ਹਰ ਮੰਚ ਤੇ ਪੁੱਛੀ ਜਾਂਦੀ ਹੈ ਕਿ ਸਰ ਸੱਚੀ ਹੁਣ ਕੰਮ ਨਹੀਂ ਹੈਗਾ, ਸੱਚੀ ਹੁਣ ਕੁਝ ਨਹੀਂ, ਜਿਹੜਾ ਬੱਚਾ ਨਵਾਂ ਆ ਰਿਹਾ ਡਰ ਰਿਹਾ ਅਪਲਾਈ ਕਰਨ ਤੋਂ। ਸੋ ਬੇਟਾ, ਮੈਂ ਕਹੂੰਗਾ 2005 'ਚ ਮੈਂ ਜਦੋਂ ਆਪਣੀ ਪਹਿਲੀ ਆਪਣਾ ਮੈਂ ਤਾਂ ਕਹੂੰਗਾ ਬਾਹਰ ਜਦੋਂ ਗਿਆ ਸੀਗਾ ਫਰਦਰ ਐਜੂਕੇਸ਼ਨ ਲਈ, ਸਟੂਡੈਂਟ visa ਆਪ ਹੰਢਾਇਆ। ਸੋ ਜਾਂ ਜਿਹੜੇ ਪੇਰੈਂਟਸ ਅੱਜ ਘਰ ਬੈਠੇ ਦੇਖ ਰਹੇ ਆ, ਤੁਹਾਡੇ ਦਾਦੇ ਦਾਦੀਆਂ ਨੂੰ ਵੀ ਮੈਂ ਕਹਿੰਦਾ ਪੁੱਛ ਕੇ ਦੇਖ ਲਿਓ, ਹਰ ਬੰਦੇ ਨੇ ਲਾਈਫ 'ਚ ਜਦੋਂ ਸ਼ੁਰੂਆਤ ਕੀਤੀ ਹੈ ਨਾ ਤੇ ਧੱਕੇ ਉਹਨੇ ਖਾਧੇ ਹੀ ਆ, ਤੇ ਹਰ ਵਾਰੀ ਇਦਾਂ ਹੀ ਲੱਗਦਾ ਹੁੰਦਾ ਸੀਗਾ ਮੈਂ ਮੌਕਾ ਖੁੰਝ ਗਿਆ, ਮੇਰੀ ਵਾਰੀ ਜਿਹੜੀ ਸਖਤੀ ਹੋ ਗਈ, ਔਖਾ ਸਮਾਂ ਆ ਗਿਆ, ਪਿਛਲਾ ਸਮਾਂ ਜਿਹੜਾ ਬਹੁਤ ਵਧੀਆ ਸੀਗਾ। ਪਰ ਪਿਛਲੇ ਸਮੇਂ 'ਚ ਹੁਣ ਫਰਕ ਪਤਾ ਕੀ ਆ? ਉਦੋਂ ਕੀ ਸੀਗਾ, ਮਾਪੇ, ਵੱਡੇ ਭੈਣ ਭਰਾ ਪਿੱਛੇ ਪਿੱਠ ਤੇ ਐਂ ਪੂਰੀ ਥਾਪੀ ਦਿੰਦੇ ਸੀ, ਨਹੀਂ ਪੁੱਤ ਕਰ, ਤੈਨੂੰ ਕਰਨਾ ਹੀ ਪੈਣਾ, ਮਜਬੂਰੀ, ਸ਼ੌਂਕ, ਜਿਹੜੀ ਦੋਨੋਂ ਚੀਜ਼ਾਂ ਜਿਹੜੀਆਂ ਹੁੰਦੀਆਂ ਸੀਗੀਆਂ। ਬਟ ਅੱਜ ਦੇ ਮੈਂ ਤਾਂ ਕਹੂੰਗਾ ਦੌਰ ਦੇ ਵਿੱਚ ਕੀ ਰਹਿ ਗਿਆ, ਜਦੋਂ ਸਟੂਡੈਂਟ ਘਰ ਹੁੰਦਾ ਨਾ, ਜੇ ਮੈਂ Canada ਦੀ ਗੱਲ ਕਰਾਂ, ਸਵੇਰੇ ਉੱਠਦਾ ਵਾ, ਜਦੋਂ ਵੀਡੀਓਜ਼ ਕੋਈ ਫੋਨ ਤੇ ਦੇਖਦਾ ਕਿ Canada 'ਚ ਤਾਂ ਕੰਮ ਹੀ ਹੈ ਨਹੀਂਗਾ, ਉਹ ਕਹਿੰਦਾ Canada 'ਚ ਕੰਮ ਹੀ ਹੈ ਨਹੀਂ, ਚੱਲ ਬੈਠੇ ਆ, ਮੈਂ ਬੈਠਾ ਰਹਿ ਘਰ ਜਾ ਕੇ। ਸੋ ਅੱਜ ਮੈਂ ਕਿ ਤੁਹਾਨੂੰ ਟਿਪ ਵੀ ਦੇਣਾ ਵਾ, ਜੇ ਤੁਹਾਡੇ ਬੱਚੇ ਕੋਲ ਉੱਥੇ ਕੰਮ ਨਹੀਂ ਮਿਲਦਾ ਤੇ ਕੰਮ ਲੱਭਣਾ ਕਿੱਦਾਂ ਹੈਗਾ। ਸੋ ਅੱਜ ਇੱਕ ਚੀਜ਼ ਤੇ ਜ਼ਰੂਰ ਮੈਂ ਕਹਿੰਦਾ ਵਰਕਆਊਟ ਕਰਿਓ, ਜਿੰਨੀ ਮਰਜ਼ੀ ਨੈਗੇਟਿਵਿਟੀ ਨੂੰ ਛੱਡੋ, ਮੈਂ ਤਾਂ ਕਹਿੰਦਾ ਐਗਜ਼ਾਮਪਲਾਂ ਸੈੱਟ ਕਰੋ। ਕੋਈ ਵੀ ਜਿਹੜਾ ਕਾਮਯਾਬ ਬੱਚੇ ਦੀ ਵੀਡੀਓ ਨਹੀਂ ਕੋਈ ਬਣਾਉਂਦਾ, ਉਹਨਾਂ ਨੂੰ ਪਤਾ ਕਿਸੇ ਨੇ ਨਹੀਂ ਦੇਖਣੀ। ਨੈਗੇਟਿਵ ਵਾਲੇ ਵੀਡੀਓ ਦੀ ਬਣਾਉਂਦੇ ਕਿ ਇਹ ਬੱਚਾ ਦੇਖੋ ਜੀ ਸਫਰ ਕਰ ਰਿਹਾ ਜਾਂ ਆਹ ਕਰ ਰਿਹਾ। ਸੋ ਅੱਜ ਆਪਣੇ ਬੱਚੇ ਨੂੰ ਫੋਨ ਕਰੋ ਤੇ ਬਹੁਤ ਸਾਰੇ ਪੇਰੈਂਟਸ ਇੱਥੇ ਉਹ ਵੀ ਹੋਣੇ ਆ ਜਿਨ੍ਹਾਂ ਦੇ ਬੱਚਿਆਂ ਕੋਲ ਬਹੁਤ ਵਧੀਆ ਕੰਮ ਆ, ਵਧੀਆ ਚੱਲ ਰਿਹਾ ਸਾਰਾ ਕੁਝ, ਆਪਣੀਆਂ ਫੀਸਾਂ ਵੀ ਕੱਢ ਰਹੇ ਆ, ਅਗਲਾ ਫਿਊਚਰ ਦੇ ਪੂਰੇ ਪਲੈਨਿੰਗ ਦੇ ਵਿੱਚ ਵੀ ਚੱਲ ਰਿਹਾ। ਸੋ ਅੱਜ ਆਪਣੇ ਬੱਚਿਆਂ ਨੂੰ ਸਾਰੇ ਜਣੇ ਸਵਾਲ ਪੁੱਛ ਲਿਓ, ਜਿਹੜੇ ਬੱਚੇ ਕੋਲ ਕੰਮ ਹੋਊਗਾ, ਜਿਹਦੇ ਬੱਚੇ ਦੇ ਕੋਲ, ਉਹਦੇ ਆਲੇ ਦੁਆਲੇ ਸਾਰੇ ਬੱਚਿਆਂ ਕੋਲ ਕੰਮ ਹੋਊਗਾ, ਜਿਹੜਾ ਉਹਦਾ ਸਰਕਲ ਹੋਊਗਾ, ਫਰੈਂਡ ਸਰਕਲ ਹੋਊਗਾ, ਨੋਨ ਹੋਊਗਾ, ਸਾਰੇ ਕੋਲ ਕੰਮ ਹੋਊਗਾ। ਤੇ ਜਿਹੜੇ ਬੱਚੇ ਦੇ ਕੋਲ, ਜਿਹਦੇ ਮਾਪੇ ਦੇ ਪੁੱਤ ਕੋਲ ਕੰਮ ਜਾਂ ਨਹੀਂ ਹੈਗਾ, ਤੇ ਉਹਦੇ ਫਰੈਂਡ ਸਰਕਲ ਦੇਖ ਲਿਓ, ਕਿਸੇ ਕੋਲ ਵੀ ਕੰਮ ਨਹੀਂ ਹੋਊਗਾ। ਇਹ ਹੈਗੀ ਸੱਚਾਈ। ਕਹਿੰਦੇ ਨਾ ਆਲਾ ਦੁਆਲਾ ਤੁਸੀਂ ਉਹ ਆ ਜੋ ਤੁਹਾਡੇ ਆਲੇ ਦੁਆਲੇ ਦੇ ਖਾਸ ਪੰਜ ਬੰਦੇ ਹੈਗੇ ਆ। ਸੋ ਅੱਜ ਦੀ ਡੇਟ ਵਿੱਚ ਨਾ ਉਹੀ ਨਾ ਰਾਹ ਪਾਇਆ ਤਾਂ ਜਾ ਹੀ ਨਹੀਂ ਰਿਹਾ। ਅੱਜ ਦੀ ਡੇਟ 'ਚ ਟਰੈਕ ਤੋਂ ਥੱਲੇ ਲਾਇਆ ਰਿਹਾ, ਡਰਾਇਆ ਜਾ ਰਿਹਾ, ਨੈਗੇਟਿਵਿਟੀ ਕਰਿਆ ਜਾ ਰਿਹਾ। ਸੋ ਕੰਮ ਤਾਂ ਇੱਦਾਂ ਹੋ ਹੀ ਨਹੀਂ ਸਕਦਾ ਨਾ ਮਿਲੇ। ਕੰਮ ਲੱਭਣ ਦਾ ਸਿਰਫ ਇੱਕੋ ਇੱਕ ਸੌਖਾ ਤਰੀਕਾ ਵਾ, ਨੈਗੇਟਿਵਿਟੀ ਨੂੰ ਸਾਈਡ ਤੇ ਰੱਖ ਕੇ ਸਵੇਰੇ ਤੜਕੇ ਹੀ ਉੱਠ ਕੇ, ਮੈਂ ਤਾਂ ਕਹਿੰਦਾ ਪ੍ਰੋਪਰ ਕੱਲੀ ਕੱਲੀ, ਮੈਂ ਤਾਂ ਕਹੂੰਗਾ ਜੇ ਜਾਣਾ ਸ਼ੁਰੂ ਕਰਦੇ ਤਾਂ ਹੋ ਹੀ ਨਹੀਂ ਸਕਦਾ ਕਿ ਕੰਮ ਜਿਹੜਾ ਨਾ ਮਿਲੇ। ਸੋ ਜੇ ਤੁਹਾਡੇ ਬੱਚੇ ਕੋਲ ਕੰਮ ਨਹੀਂ ਹੈਗਾ, ਉਹਦੇ ਆਲੇ ਦੁਆਲੇ ਕੋਲ ਕੰਮ ਨਹੀਂ ਹੈਗਾ ਨਾ, ਤੇ ਬੱਚੇ ਦੀ ਸੰਗਤੀ ਬਦਲ ਦਿਓ। ਤਾਂ ਮਾਫੀ ਚਾਹੁੰਦਾ ਜੇ ਕਿਸੇ ਨੂੰ ਗਲਤ ਲੱਗੇ, ਬਟ ਇਹ ਸੱਚਾਈ ਆ, ਇਹ ਮੇਰੇ ਆਪਣੇ ਪਰਸਨਲ ਜ਼ਿੰਦਗੀ ਦੇ ਤਜਰਬੇ ਆ। ਜਦੋਂ ਅਸੀਂ ਪੜ੍ਹਦੇ ਸੀਗੇ, ਸਾਡਾ ਟਾਈਮ ਸੀਗਾ ਨਾ, ਜਦੋਂ ਫਰੈਂਡ ਸਰਕਲ 'ਚ ਅਸੀਂ ਇਕੱਠੇ ਰਹਿੰਦੇ ਹੁੰਦੇ ਸੀ, ਉਦੋਂ ਤੋਂ ਨਾ, ਉਦੋਂ ਉਸ ਟਾਈਮ 'ਚ ਆਪਣੀ ਦੌੜ ਹੁੰਦੀ ਸੀਗੀ। ਕਿਸੇ ਨੇ ਕਹਿਣਾ ਜੀ ਮੈਂ ਆਪਣੇ ਡੈਡੀ ਨੂੰ 50,000 ਪਾਇਆ, ਕਿਸੇ ਨੇ ਲੱਖ ਪਾਇਆ, ਕਿਸੇ ਨੇ ਇੰਨਾ ਪਾਇਆ। ਸੋ ਅੰਦਰ ਨਾ ਇੱਕ ਟੈਨਸ਼ਨ ਹੁੰਦੀ ਸੀ ਕਿ ਯਾਰ ਜੀ ਉਹਨੇ ਪਾਏ, ਮੈਂ ਵੀ ਪੈਸੇ ਪਾ ਕੇ ਦਿਖਾਉਣੇ ਆ। ਸੋ ਇੱਕ ਨਾ ਦੌੜ ਲੱਗਦੀ ਸੀ ਕੰਜੂਸੀ ਕਰਕੇ, ਹੋਰ ਮਿਹਨਤ ਕਰਕੇ ਕਿ ਪੈਸੇ ਵੱਧ ਤੋਂ ਵੱਧ ਜੋੜ ਕੇ ਨਾ ਪਿੱਛੇ ਘਰ ਪਾਉਣੇ ਆ। ਸੋ ਅੱਜ ਦੀ ਡੇਟ ਦੇ ਵਿੱਚ ਤਾਂ ਬੱਚਾ ਹਜੇ ਪਹਿਲੇ ਦਿਨ ਜਾਂਦਾ ਵਾ ਤੇ ਆਈਫੋਨ 15 ਪ੍ਰੋ ਜਾਂ ਕੋਈ ਹੋਰ ਨਵੀਆਂ ਚੀਜ਼ਾਂ, ਮਸਟੈਂਗ ਗੱਡੀ, ਸੋ ਆਹ ਚੀਜ਼ਾਂ ਹੋਈਆਂ ਜਾਂਦੀਆਂ। ਸੋ ਟਾਈਮ is ਥੋੜ੍ਹਾ ਜਿਹਾ ਬਦਲਾਵ ਦੇ ਵਿੱਚ ਜ਼ਰੂਰ ਆਇਆ, ਪਰ ਖਾਸ ਤੌਰ ਤੇ ਵੀਡੀਓ ਉਹਨਾਂ ਵਾਸਤੇ ਆ ਜਿਹੜੇ ਇੱਥੋਂ ਕਰਜ਼ਾ ਚੁੱਕ ਕੇ ਗਏ ਹੋਏ ਆ, ਜਿਹੜੇ ਤੰਗੀ ਆ, ਜਿਹੜੇ ਚਾਹੁੰਦੇ ਆ ਤਰੱਕੀ ਕਰਨਾ, ਬਟ ਉਹ ਵੀਡੀਓਜ਼ ਨੂੰ ਡੀਮੋਟੀਵੇਟ ਨਾ ਹੋਣ। ਐਂਡ ਆਫ ਦਾ ਡੇ ਹੈ ਤਾਂ ਬੱਚੇ ਹੀ ਆ ਨਾ, ਕੋਰਾ ਕਾਗਜ਼ ਆ ਨਾ। ਤੇ ਸਾਡਾ ਫਰਜ਼ ਕੀ ਆ ਕਿ ਬੱਚਿਆਂ ਦੇ ਪਿੱਠ ਪਿੱਛੇ ਜੋ ਪਿਛਲੇ ਟਾਈਮਾਂ 'ਚ ਮੈਂ ਕਹੂੰਗਾ ਥਾਪੀ ਦੇਣੀ, ਹਾਂ ਪੁੱਤ ਡਰ ਨਾ, ਲੱਗਾ ਰਹਿ, ਫਿਕਰ ਨਾਟ, ਅੱਗੇ ਚੱਲ, ਕੋਈ ਗੱਲ ਨਹੀਂ, ਕੰਮ ਜ਼ਰੂਰ ਲੱਭੂਗਾ ਤੇ ਡੈਫੀਨੇਟਲੀ ਜਿਹੜਾ ਕੀ ਹੈ ਜਿਹੜੀ ਕਿ ਸਿਰੇ ਲੱਗੂਗਾ। ਸੋ ਜਿੰਨੀਆਂ ਨੈਗੇਟਿਵਿਟੀਜ਼ ਇਸ ਵੇਲੇ ਜਿਹੜੀਆਂ ਆ ਰਹੀਆਂ, ਪੀਆਰ ਬੰਦ, work ਪਰਮਿਟ ਨਹੀਂ ਹੋਣਾ, it's all rumours. ਸੋ ਇਹਨਾਂ ਚੀਜ਼ਾਂ ਨੂੰ ਤਾਂ ਛੱਡ ਦਿਓ। ਹਾਂ, ਇੱਕ ਚੀਜ਼ ਜਿਹੜੀ ਸੱਚਾਈ ਜ਼ਰੂਰ ਆ, Canada 'ਚ ਜਿਹੜੀਆਂ ਹੁਣ ਇਲੈਕਸ਼ਨਸ ਜਿਹੜੀਆਂ ਹੈਗੀਆਂ, ਸੋ 2024, 2025 ਮਿਡ ਤੱਕ ਜਾਂ 25 ਪੂਰਾ, ਹਾਂ, ਥੋੜ੍ਹਾ ਜਿਹਾ ਚੈਲੰਜਿੰਗ ਸਟਰਗਲ ਜਿਹੜੀ ਜ਼ਰੂਰ ਰਹਿ ਸਕਦੀ ਆ। ਪੀਆਰ ਲੈਣ ਵਾਸਤੇ ਪੁਆਇੰਟ ਬੜੇ ਉੱਪਰ ਗਏ ਹੋਏ ਆ, ਜਿਹੜੀਆਂ ਕਿ ਪੀਐਨਪੀਆਂ ਵੀ ਜਿਹੜੀਆਂ ਕਿ ਹੁਣ ਤਕਰੀਬਨ ਲਗਭਗ ਉਹਨਾਂ ਨੇ ਰੋਕੀਆਂ ਹੋਈਆਂ ਵਾ। ਸੋ ਆਹ ਟਾਈਮ ਜਿਹੜਾ ਆਪਣੇ ਬੱਚੇ ਨੂੰ ਕਹੋ ਕਿ ਔਖਾ ਸੌਖੇ ਜ਼ਰੂਰ ਕੱਢ ਲੈਣ, ਕਿਸੇ ਦੇ ਗੱਲਾਂ ਮਗਰ ਨਾ ਲੱਗਣ, ਕਿਸੇ ਦੇ ਮਗਰ ਕੋਈ ਇਦਾਂ ਦੇ ਫੈਸਲੇ ਨਾ ਲੈ ਲੈਣ ਕਿ ਜਿਹੜੇ ਸ਼ਾਰਟਕਟ ਉਹਨਾਂ ਨੂੰ ਅੱਗੇ ਜਾ ਕੇ ਜਿਹੜਾ ਕਿ ਉਹ ਨੁਕਸਾਨ ਹੋ ਜਾਵੇ। ਸੋ ਸਿਆਣਪ ਦੇ ਨਾਲ, ਧੀਰਜ ਦੇ ਨਾਲ ਇਸ ਵੇਲੇ ਥੋੜ੍ਹਾ ਚੱਲਣ ਦੀ ਲੋੜ ਆ ਜਿਹੜੇ ਬੱਚੇ ਉੱਥੇ ਪਹੁੰਚੇ ਹੋਏ ਆ। ਤੇ ਜਿਨ੍ਹਾਂ ਨੇ ਇੱਥੇ ਜਾਣਾ ਵਾ, ਤਾਂ ਉਹਨਾਂ ਦੀਆਂ 2-2 ਸਾਲ ਦੀਆਂ ਪੜ੍ਹਾਈਆਂ ਹੋਣੀਆਂ, 25 ਤੱਕ ਤਾਂ ਉਹਨਾਂ ਦਾ ਬੜੇ ਆਰਾਮ ਨਾਲ ਉੱਦਾਂ ਹੀ ਨਿਕਲ ਜਾਣਾ, 26 ਨਿਕਲ ਜਾਣਾ। ਸੋ ਜਦ ਤੱਕ ਉਹਨਾਂ ਦਾ ਟਾਈਮ ਹੋਇਆ ਨਾ, ਬੇਫਿਕਰ ਹੋ ਕੇ ਸਭ ਕੁਝ ਜਿਹੜਾ ਕਿ ਬਹੁਤ ਵਧੀਆ ਹੋ ਜਾਣਾ। ਤੇ ਉੱਪਰੋਂ Canada ਨੇ ਜਿਹੜੇ ਇਨੀਸ਼ੀਏਟ ਸਟੈਪ ਲੈ ਲਏ ਆ, ਜਿਹੜੇ ਮੈਂ ਤਾਂ ਕਹੂੰਗਾ ਕਾਲਜ ਸੀਗੇ 2-2 ਦਿਨ ਵਾਲੇ, ਜਿੱਥੇ ਬੱਚਾ ਜਾਂਦਾ ਵੀ ਨਹੀਂ ਸੀਗਾ, ਪੜ੍ਹਨ ਦੀ ਲੋੜ ਨਹੀਂ ਸੀ, ਉਹ ਤਕਰੀਬਨ ਹੁਣ ਬੰਦ ਹੋ ਚੁੱਕੇ ਆ, PPP colleges ਜਿਹੜੇ ਹੈਗੇ ਆ। ਸੋ ਹੁਣ ਜਿਹੜੇ ਨਵੇਂ ਬੱਚਿਆਂ ਨੇ ਜਾਣਾ, ਕੋਈ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਸਿਰਫ, ਬਟ ਹਾਂ, ਸਹੀ ਤਰੀਕੇ ਨਾਲ ਸਹੀ ਕੋਰਸ ਲੈ ਕੇ, ਇਮਾਨਦਾਰੀ ਨਾਲ, ਬਿਨਾਂ ਪੈਕੇਜ ਤੋਂ ਮੈਂ ਕਹਿੰਦਾ ਜਾਓ, ਸਰਕਾਰੀ ਕਾਲਜ 'ਚ ਜਾਓ, ਸਹੀ ਤਰੀਕੇ ਨਾਲ work ਪਰਮਿਟ 'ਚ ਜਾਓ। ਇਹ ਤਾਂ ਕਹਿ ਰਿਹਾ 100% ਸਟੱਡੀ visa ਆ ਰਿਹਾ, ਬੜੀ ਵੱਡੀ ਗੱਲ ਤੁਹਾਨੂੰ ਕਹਿ ਰਿਹਾ। ਮੈਂ ਹੀ ਉਹ ਬੰਦਾ ਜਿਹੜੇ ਪਿਛਲੇ 6 ਮਹੀਨੇ ਪੁਰਾਣੀਆਂ ਵੀਡੀਓ ਕੱਢ ਲਓ ਕਿ ਹਾਂ ਵੀ 100% ਜੇ ਤੁਹਾਨੂੰ ਬੰਦਾ ਉੱਠ ਕੇ ਆ ਜਾਓ, ਬਟ ਅੱਜ ਸੱਚਾਈ ਹੈ, visa ਰਿਫਿਊਜ਼ ਨਹੀਂ ਹੋ ਰਿਹਾ। ਸੋ ਸਹੀ ਕੋਰਸ, ਸਹੀ ਕਾਲਜ, ਸਹੀ ਯੂਨੀਵਰਸਿਟੀ 'ਚ ਜਾਓ, ਬਹੁਤ ਵਧੀਆ ਹੋ ਜਾਊਗਾ। ਸੋ ਜਿੰਨੀਆਂ ਨੈਗੇਟਿਵਿਟੀ ਦੀ ਵੀਡੀਓਜ਼ ਆ ਨਾ, ਇਹ ਮੈਂ ਤਾਂ ਕਹਿੰਦਾ ਅੱਜ ਹੀ ਸਾਰੇ ਸਾਰੇ ਚੈਨਲ ਅਨਸਬਸਕ੍ਰਾਈਬ ਕਰ ਦਿਓ। ਜੇ ਕਿਤੇ ਤੁਹਾਨੂੰ ਲੱਗੇ ਕਿ ਹਾਂ ਵੀ pinnacle ਵਾਲੇ ਵੀ ਡਰਾ ਰਹੇ ਆ, ਸਬਸਕ੍ਰਾਈਬ ਕਰ, ਮਤਲਬ ਕਿ ਇਹ ਸਾਨੂੰ ਡਰਾ ਕੇ ਆਪਣੇ ਵਿਊਜ਼ ਮਗਰ ਜਾ ਰਹੇ ਆ, ਸਾਨੂੰ ਵੀ ਜਿਹੜਾ ਕਿ ਅਨਸਬਸਕ੍ਰਾਈਬ ਕਰ ਦਿਓ। ਤੇ ਮੈਂ ਉਮੀਦ ਕਰਦਾ ਵਾਂ ਸਾਰੇ ਜਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ 'ਚ ਹੋਣਗੇ। ਜਾਂ ਜਿੰਨੇ ਵੀ ਬੱਚੇ ਹੁਣ ਜਾਣਾ ਵਾ ਜਾਂ ਜਿਹੜੇ ਗਏ ਹੋਏ ਆ, ਸਿਰਫ ਇੱਕੋ ਇੱਕ ਪੋਜ਼ਿਟਿਵਿਟੀ, ਚੰਗਾ ਚੰਗਾ ਸੋਚੋ, ਮਿਹਨਤ ਕਰਦੇ ਰਹੋ ਤੇ ਜਰੂਰ ਤੁਸੀਂ ਵੀ ਸਿਰਾ ਲਾਓਗੇ ਤੇ ਆਪਣੇ ਮਾਪਿਆਂ ਦੇ ਸੁਪਨੇ ਵੀ ਜਰੂਰ ਜਲਦੀ ਪੂਰਾ ਕਰੋਗੇ।